ਸਰ, ਕੀ ਮਾਮਲਾ ਹੈਗਾ ਤਰੇੜਾਂ ਆਉਣ ਦਾ?
ਇਹ ਜਿਹੜੀਆਂ ਤਰੇੜਾਂ ਆ ਰਹੀਆਂ ਬਿਲਡਿੰਗ ਦੇ ਵਿੱਚ, ਜਿਹੜੀ ਨਵੀਂ ਸਾਰੀ ਬਿਲਡਿੰਗ ਸੀ, ਇਹ 'ਚ ਇੱਕ ਸਾਫ਼ ਤਰੇੜਾਂ ਤੋਂ ਪਹਿਲਾਂ ਇਹ ਘਪਲਾ ਹੋਇਆ ਹੈਗਾ। ਜਿਹੜਾ ਘਪਲੇ ਦੇ ਵਿੱਚ ਮੇਨ ਜ਼ਿੰਮੇਵਾਰ ਹੈਗਾ ਆ ਆਪਣਾ ਕੰਟਰੈਕਟਰ ਦਾ ਸੁਪਰਵਾਈਜ਼ਰ ਹੈਗਾ, ਜਿਹਦੀ ਦੇਖ ਰੇਖ 'ਚ ਬਿਲਡਿੰਗ ਬਣੀ ਹੈ। ਔਰ ਇੱਕ ਤਰ੍ਹਾਂ ਦੇਖਿਆ ਜਾਵੇ ਕਿ ਕੰਟਰੈਕਟਰ ਔਰ ਸੁਪਰਵਾਈਜ਼ਰ ਨੇ ਰਲ ਕੇ ਸਾਰੀ ਜਿਹੜੀ ਸਾਡੇ ਵਕੀਲ ਸਾਹਿਬਾਨ ਆ, ਉਹਨਾਂ ਨਾਲ ਧੋਖਾ ਕੀਤਾ ਔਰ ਛੋਟਾ ਧੋਖਾ ਨਹੀਂ। ਔਰ ਬਾਰ ਨੇ ਇੱਕ FIR ਕਰਾਈ ਹੈ ਔਰ ਹੁਣ ਜਿਹੜੀ ਆਉਣ ਵਾਲੀ ਨਵੀਂ ਐਗਜ਼ੈਕਟਿਵ ਆ, ਉਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਸ FIR ਨੂੰ ਪ੍ਰੋਪਰ ਪਰਸਿਊ ਕਰੇ ਔਰ ਜਿਹੜਾ ਉਹਨੂੰ ਬਿਹਾਈਂਡ ਦੀ ਬਾਰ ਸਿੱਟੇ ਔਰ ਜੋ ਇਹਦਾ ਸਿੱਟਾ ਨਿਕਲਦਾ ਕਿ ਕਿਹੜਾ ਸਹੀ ਕਲਪਰੇਟ ਕੌਣ ਆ, ਉਹ ਸਾਹਮਣੇ ਲੈ ਕੇ ਆਇਆ ਜਾਵੇ, ਤਾਂ ਵਕੀਲਾਂ ਨੂੰ ਹੈਵੀਲੀ ਕੰਪਨਸੇਸ਼ਨ ਦਵਾਇਆ ਜਾਵੇ।
ਕੱਲ੍ਹ ਚੋਣਾਂ ਆ ਰਹੀਆਂ, ਕੱਲ੍ਹ ਵਕੀਲਾਂ ਦੀਆਂ ਚੋਣਾਂ ਵੀ ਆ ਰਹੀਆਂ, ਉਸ ਤੋਂ ਪਹਿਲਾਂ ਤਰੇੜਾਂ ਆ ਗਈਆਂ।
ਇਹ ਜਿਹੜੀਆਂ ਤਰੇੜਾਂ ਬਾਰੇ ਮੈਂ ਇਹੀ ਕਹਿ ਸਕਦਾ ਕਿ ਜਿਹੜੀਆਂ ਸਾਡੀਆਂ ਪੁਰਾਣੀਆਂ ਐਗਜ਼ੈਕਟਿਵਸ ਰਹੀਆਂ ਨੇ, ਇਹ ਉਹਨਾਂ ਦੀਆਂ ਨਾਕਾਮੀਆਂ ਕਰਕੇ ਆ ਕਿ ਜਿਹੜੀਆਂ ਤਰੇੜਾਂ ਆਈਆਂ।
ਤੁਸੀਂ ਪ੍ਰਧਾਨਗੀ ਦੇ ਵੀ
ਔਰ ਮੈਂ ਪ੍ਰਧਾਨਗੀ ਦੀ ਚੋਣ ਲੜਦਾ ਪਿਆ ਔਰ ਮੈਂ ਇਹੀ ਕਹਾਂਗਾ ਵਕੀਲ ਸਾਹਿਬਾਨ ਨੂੰ ਕਿ ਸਾਰੇ ਰਲ ਕੇ ਮੈਨੂੰ ਜਿਤਾਓ ਔਰ ਜਿਹੜਾ ਅਸੀਂ ਆਪਣੇ ਜਿਹੜੇ ਹੱਕ ਦੀ ਲੜਾਈ ਲੜ ਸਕੀਏ, ਜਿਹੜਾ ਸਹੀ ਮੁਜਰਿਮ ਹੈਗਾ ਆ, ਉਹਨੂੰ ਅਸੀਂ ਫਾਈਂਡ ਆਊਟ ਕਰੀਏ ਕਿ ਕਿਹਦੀ ਕਿਹਦੀ ਗਲਤੀ ਹੈ, ਕਿਹਦੀ ਗਲਤੀ ਕਰਕੇ ਸਾਰਾ ਕੰਮ ਖਰਾਬ ਹੋਇਆ।
ਹਾਂਜੀ ਸਰ।
ਸਰ, ਇਹਦੇ ਵਿੱਚ ਜਿਹੜੀ ਬਿਲਡਿੰਗ ਬਣਾਈ ਆ, ਬੜਾ ਹੀ ਥਰਡ ਡਿਗਰੀ ਜਿਹੜਾ ਮਟੀਰੀਅਲ ਲਾਇਆ ਗਿਆ ਆ। ਤੁਸੀਂ ਦੇਖੋ, ਜਿਹੜੇ ਬਾਰੀਆਂ ਆ, ਬਾਰੀਆਂ ਨੂੰ ਪ੍ਰੋਪਰ ਕੋਈ ਮਟੀਰੀਅਲ ਨਹੀਂ ਲਾਇਆ। ਜਿਹੜਾ ਸ਼ੀਸ਼ਾ 2-2.5 mm ਦਾ ਲਾਤਾ, ਠੀਕ ਆ ਜੀ। ਹੁਣ ਕਈ ਕਮਰੇ ਹੈਗੇ, ਇੱਕ ਆਫਿਸ ਨਹੀਂ ਹੈਗਾ, ਕਈ ਕਮਰਿਆਂ ਦੇ ਵਿੱਚ ਵਕੀਲਾਂ ਦੇ ਚੈਂਬਰਾਂ 'ਚ ਤਰੇੜਾਂ ਆਈਆਂ, ਠੀਕ ਆ। ਜਿਹੜੇ ਜਿਹੜੇ ਸੰਬੰਧਿਤ ਅਧਿਕਾਰੀ ਜਿਨ੍ਹਾਂ ਨੂੰ ਡਿਊਟੀ ਸੀਗੀ, ਜਿਨ੍ਹਾਂ ਨੇ ਡਿਊਟੀ ਫੋਲੋ ਨਹੀਂ ਕੀਤੀ, ਭਾਵੇਂ ਉਹ ਪ੍ਰਾਈਵੇਟ ਸੀਗੇ ਜਾਂ ਸਰਕਾਰੀ ਸੀਗੇ, ਸਾਰਿਆਂ ਦੀ ਕਾਰਵਾਈ ਹੋਣੀ ਚਾਹੀਦੀ, ਐਕਸ਼ਨ। ਕੱਲ੍ਹ ਨੂੰ ਕੋਈ ਨੁਕਸਾਨ ਹੋ ਜਾਂਦਾ, ਉਹ ਜ਼ਿੰਮੇਵਾਰ ਹੋਣਗੇ। ਔਰ ਇਹ ਜਿਹੜਾ ਵਕੀਲਾਂ ਨੂੰ ਮੁਆਵਜ਼ਾ ਦੇਣ ਲਈ ਇਹਨਾਂ ਨੂੰ ਦੇਣਾ ਪੈਣਾ, ਜੋ ਵਕੀਲਾਂ ਨਾਲ ਧੋਖਾ ਕੀਤਾ, ਉਹ ਸਾਰਾ ਮੁਆਵਜ਼ਾ ਭਰਾਂਗੇ ਇਹਨਾਂ ਕੋਲੋਂ।
ਸਾਡਾ ਚੈਂਬਰ ਨੰਬਰ 21 ਹੈ ਜੋ ਕਿ ਸਾਨੂੰ ਅਲਾਟ ਹੋਇਆ। ਇਹ ਜਿਹੜਾ ਲਾਇਰਸ ਚੈਂਬਰ ਬਿਲਡਿੰਗ ਹੈ, ਇਹ ਅਨਸੇਫ ਹੈ। ਇਹਦੇ 'ਚ ਬੜਾ ਹੀ ਥਰਡ ਕਲਾਸ ਮਟੀਰੀਅਲ ਲਗਾਇਆ ਗਿਆ। ਪਿੱਲਰਾਂ 'ਚ ਵੀ ਕਰੈਕ ਆ ਚੁੱਕੇ ਹੈ, ਵਾਲ 'ਚ ਵੀ ਕਰੈਕ ਆ ਚੁੱਕੇ ਹੈ। ਇਹ ਜਿਹੜੀ ਹੈ ਬਿਲਡਿੰਗ ਕਿਸੇ ਵੇਲੇ ਵੀ ਡਿਮੋਲਿਸ਼ ਹੋਣ ਦਾ ਖਤਰਾ ਹੈ। ਇਹ ਸਾਨੂੰ ਐਪਰੀਹੈਂਸ਼ਨ ਹੈ। ਈਵਨ ਐਕਸਪਰਟ ਓਪੀਨੀਅਨ ਵੀ DBA ਵੱਲੋਂ ਲਿਆ ਗਿਆ ਸੀ, ਜਿਹਦੇ 'ਚ ਵੀ ਇਹ ਰਿਪੋਰਟ 'ਚ ਇਹ ਗੱਲ ਆਈ ਹੈ, ਸਾਹਮਣੇ ਆਈ ਹੈ ਵੀ ਇਹ ਮਟੀਰੀਅਲ ਸਬ ਸਟੈਂਡਰਡ ਹੈ ਤੇ ਠੇਕੇਦਾਰ ਤੇ ਸੁਪਰਵਾਈਜ਼ਰ ਤੇ ਕੋਰਟ ਵੱਲੋਂ, ਕੋਰਟ ਦੇ ਆਰਡਰ ਤੇ, ਮਾਨਯੋਗ ਅਦਾਲਤ ਦੇ ਆਰਡਰ ਤੇ FIR ਵੀ ਹੋ ਚੁੱਕੀ ਹੈ, ਪਰ ਫਿਰ ਵੀ ਫਰਦਰ ਕੋਈ ਕਾਰਵਾਈ ਨਹੀਂ ਹੋਈ।
ਨਹੀਂ, ਗ੍ਰਿਫਤਾਰੀ ਨਹੀਂ ਹੋਈਆਂ ਨੇ?
ਕੋਈ ਗ੍ਰਿਫਤਾਰੀ ਨਹੀਂ ਹੋਈ।
ਵਜ੍ਹਾ?
ਵਜ੍ਹਾ ਅਸੀਂ ਨਹੀਂ ਦੱਸ ਸਕਦੇ ਵੀ ਪੁਲਿਸ ਇਨਵੈਸਟੀਗੇਸ਼ਨ ਪ੍ਰੋਪਰ ਨਹੀਂ ਕਰ ਰਹੀ ਜਾਂ ਪੁਲਿਸ ਤੇ ਕੋਈ ਦਬਾਅ ਆ, ਪ੍ਰੈਸ਼ਰ ਹੈ ਜਾਂ ਪੋਲੀਟੀਕਲ ਇਨਫਲੂਐਂਸ ਹੈ ਜਾਂ ਕੀ ਹੈ।
ਪਰ ਇਹ ਜਿਹੜੀ ਹੈ ਬਿਲਡਿੰਗ ਪਬਲਿਕ ਵਾਸਤੇ ਹੈ, ਲਿਟੀਗੈਂਟਸ ਆਉਂਦੇ ਆ, ਹਜ਼ਾਰਾਂ ਦੀ ਤਾਦਾਦ 'ਚ ਆਉਂਦੇ ਆ। ਇਹਦੇ ਤੇ ਜਿਹੜੀ ਹੈ ਕਾਰਵਾਈ ਹੋਣੀ ਵਾਜਬ ਹੈ, ਠੀਕ ਹੈ। ਪ੍ਰੋਪਰ ਕਾਰਵਾਈ ਹੋਣੀ ਚਾਹੀਦੀ ਹੈ ਠੇਕੇਦਾਰ ਦੇ, ਸੁਪਰਵਾਈਜ਼ਰ ਤੇ, ਜੇ ਕੋਈ ਹੋਰ ਵੀ ਸ਼ਾਮਲ ਹੈ ਤਾਂ ਉਹਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਸਰਕਾਰ ਨੂੰ ਇਸ ਬਿਲਡਿੰਗ ਦੀ ਰਿਪੇਅਰ ਵਾਸਤੇ ਜਾਂ ਇਹਨੂੰ ਸੇਫ ਬਣਾਉਣ ਵਾਸਤੇ, ਠੀਕ ਹੈ, ਕੋਈ ਉਪਰਾਲੇ ਕਰਨੇ ਚਾਹੀਦੇ ਆ, ਠੀਕ ਹੈ, ਤਾਂ ਕਿ ਕਿਸੇ ਵੀ ਲਿਟੀਗੈਂਟ ਨੂੰ ਜਾਂ ਐਡਵੋਕੇਟਸ ਨੂੰ ਕੋਈ ਨੁਕਸਾਨ ਨਾ ਹੋਵੇ।
ਹਾਂਜੀ।
ਕੀ ਕਹਿਣਾ ਇਹਦੇ ਬਾਰੇ?
ਦੇਖੋ, ਇਹ ਜਿਹੜੀ ਸਾਡੀ ਕੰਪਲੈਕਸ ਜਹਾ ਚੈਂਬਰਸ ਦੀ ਜਿਹੜੀ ਬਿਲਡਿੰਗ ਹੈ, ਇਹ ਕੋਈ 6 ਮਹੀਨੇ ਹੋਏ ਬਣੇ ਨੂੰ, ਲੇਕਿਨ ਇਹਦੀ ਹਾਲਾਤ ਜਿਹੜੇ ਬਿਲਡਿੰਗ ਦੇ ਮਾੜੇ ਹੋਈ ਜਾਂਦੇ ਆ। ਆ ਕਰੈਕ ਦੇਖੋ ਕਿੰਨੇ ਅਪੀਅਰ ਹੋ ਰਹੇ ਆ ਔਰ ਬੜੇ ਵੱਡੇ ਵੱਡੇ ਕਰੈਕ ਹੈ ਇੱਥੇ ਦੀਵਾਰਾਂ ਦੇ ਵਿੱਚ। ਅੰਦਰ ਵੀ ਕਰੈਕ ਹੈ, ਬਾਹਰ ਵੀ। ਐਦਾਂ ਲੱਗਦਾ ਵਾ ਜਿੱਦਾਂ ਇਹ ਦੀਵਾਰ ਦੋ ਹੀ ਪਾਸਿਓਂ ਅਲੱਗ ਹੋ ਜਾਣੀ, ਉੱਪਰ ਤੇ ਨੀਚੇ। ਠੇਕੇਦਾਰ ਤੇ ਸੁਪਰਵਾਈਜ਼ਰ ਤੇ ਪਰਚਾ ਹੋਇਆ, ਲੇਕਿਨ ਕੋਈ ਅਰੈਸਟ ਨਹੀਂ ਹੋਈ ਹਲੇ ਤੱਕ। ਐਡਮਿਨਿਸਟ੍ਰੇਸ਼ਨ ਨੂੰ ਅਪੀਲ ਹੈ ਕਿ ਉਹਨਾਂ ਦੀ ਜਲਦੀ ਤੋਂ ਜਲਦੀ ਅਰੈਸਟ ਪਵਾਈ ਜਾਵੇ ਤੇ ਜੋ ਵੀ ਇਹਦਾ ਨੁਕਸਾਨ ਹੋਇਆ, ਜਾਂ ਤਾਂ ਠੇਕੇਦਾਰ ਉਹਨੂੰ ਕਵਰ ਕਰੇ, ਨਹੀਂ ਤਾਂ ਐਡਮਿਨਿਸਟ੍ਰੇਸ਼ਨ ਆਪਣੇ ਲੈਵਲ ਤੇ ਜੋ ਕਰ ਸਕਦਾ ਉਹ ਕਰੇ। 6 ਮਹੀਨੇ ਦੇ ਵਿੱਚ ਇੰਨੇ ਵੱਡੇ ਵੱਡੇ ਜਿਹੜੇ ਕਰੈਕ ਆਣੇ, ਇਹ ਕਿਸੇ ਵੀ ਬਿਲਡਿੰਗ 'ਚ ਨਹੀਂ ਆ ਸਕਦੇ। ਇਹਦੇ ਵਿੱਚ ਕੋਈ ਵੱਡੇ ਲੈਵਲ ਦੇ ਉੱਪਰ ਕੋਈ ਫਰਾਡ ਹੋਇਆ ਆ, ਕੋਈ ਧੋਖਾਧੜੀ ਹੋਈ ਹੈ, ਉਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਤਾਂ ਕਿ ਇਹ ਬਿਲਡਿੰਗ ਜਿਹੜੀ ਹੈ ਸੇਫ ਰਹਿ ਸਕੇ।
Thank you sir.
ਇਹ ਜਿਹੜਾ ਅੱਜ ਤੁਹਾਨੂੰ ਕਰੈਕ ਦਿਖਾ ਰਹੇ ਹਾਂ ਵਰਮਾ ਸਾਹਿਬ ਦੇ, ਮਨੋਜ ਵਰਮਾ ਜੀ ਦੇ ਚੈਂਬਰ ਦੇ ਵਿੱਚ, ਇਹਦੇ 'ਚ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਆਲਰੇਡੀ ਸਾਡੇ ਸੀਨੀਅਰ ਸਬ ਜੱਜ ਸਾਹਿਬ ਨੇ on the complaint FIR order ਕਰਤੀ। ਇਹਨੂੰ ਵੀ ਕੀਤੇ ਨੂੰ ਕਾਫੀ ਟਾਈਮ ਗੁਜ਼ਰ ਗਿਆ। ਸਵਾਲ ਹੈ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਉਹਦੇ 'ਚ ਕੀ ਪ੍ਰੋਗਰੈਸ ਕੀਤੀ, ਕੀ ਐਵੀਡੈਂਸ ਕਲੈਕਟ ਕੀਤੀ? ਅੱਜ ਤੱਕ ਕੋਈ ਕਿਸੇ ਨੂੰ ਇਨਫੋਰਮੇਸ਼ਨ ਨਹੀਂ ਹੈ। ਜੇ ਠੇਕੇਦਾਰ ਦੀ ਗਲਤੀ ਹੈ ਤਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਮੈਨੂੰ ਇਹ ਅਪੀਅਰ ਹੁੰਦਾ ਜਿੰਨੀ ਸੁੱਤੀ ਬੈਠੀ ਆ ਨਾਨ ਐਕਸ਼ਨ ਕਰਕੇ, ਇਹਦੀ ਵੀ ਮਿਲੀ ਭਗਤ ਲੱਗਦੀ ਹੈ ਜਾਂ ਇਹ ਲੋਕ ਜਿਹੜੇ ਗਿਲਟੀ ਪਰਸਨ ਉਹਨਾਂ ਨੂੰ ਬਚਾਉਣਾ ਚਾਹੁੰਦੇ ਆ। FIR ਦਰਜ ਕਰਨਾ ਤਾਂ ਕੁਝ ਨਹੀਂ ਹੋਣਾ। FIR ਦਰਜ ਤੋਂ ਬਾਅਦ ਜਿਹੜਾ ਆਈਓ ਹੈਗਾ ਉਹਨੂੰ ਇਨਵੈਸਟੀਗੇਸ਼ਨ ਸ਼ੁਰੂ ਕਰਨੀ ਚਾਹੀਦੀ ਹੈ। ਜਿਹੜੇ ਕੰਸਰਨ ਬੰਦੇ ਆ ਉਹਨਾਂ ਨੂੰ ਕਸਟਡੀ 'ਚ ਲੈਣਾ ਚਾਹੀਦਾ, ਲੈ ਕੇ ਉਹਨਾਂ ਤੋਂ ਪੁੱਛਗਿੱਛ ਸ਼ੁਰੂ ਕਰਨੀ ਚਾਹੀਦੀ ਹੈ।
ਇੰਨੀ ਸੀਰੀਅਸ ਮੈਟਰ।
ਜਿਹਦਾ ਚੀਫ ਜਿਹੜਾ ਇੱਕ 54,000 ਤੇ ਰੱਖਿਆ ਸੀਗਾ ਉਹ ਬੰਦਾ, ਫਿਰ ਠੇਕੇਦਾਰ ਨੂੰ ਅੱਜ ਤੱਕ ਨਹੀਂ ਬੁਲਾਇਆ, ਫਿਰ ਜਿਹੜੇ ਆਫਿਸ ਬੀਅਰਰ ਰਹੇ ਆ ਉਹ ਨਹੀਂ ਬੁਲਾਏ। ਫਿਰ ਇਹਦੇ 'ਚ ਨੈਸ਼ਨਲ ਦੀ ਲੈਬੋਰਟਰੀ ਦੀ ਟੈਸਟ ਰਿਪੋਰਟ ਸਬਮਿਟ ਹੋ ਗਈ ਕਿ this is below the standard, ਕਿ ਨਾ ਸੀਮੈਂਟ ਵਰਤਿਆ ਗਿਆ ਪ੍ਰੋਪਰ, ਨਾ ਸਰੀਆ ਪ੍ਰੋਪਰ ਵਰਤਿਆ ਗਿਆ, ਨਾ ਸੀਮੈਂਟ ਸਰੀਏ ਰੇਤਾ ਦੀ ਰੇਸ਼ੋ ਪ੍ਰੋਪਰ ਆ, ਸੋ ਨਾ ਫਾਊਂਡੇਸ਼ਨ ਪ੍ਰੋਪਰ ਆ। ਸੋ ਇਸ ਕਰਕੇ ਬਿਲਡਿੰਗ ਜਿਹੜੀ ਆ ਹਾਈਲੀ ਡਿਲੈਪੀਡੇਟਡ ਹੋ ਰਹੀ ਆ। ਸਾਲਾਂ ਦੀਆਂ ਬਿਲਡਿੰਗ ਬਣੀਆਂ, ਹੁਣ ਤੱਕ ਕਰੈਕ ਨਹੀਂ ਆਉਂਦੇ। ਇਹ ਹੇਅਰ ਕਰੈਕ ਨਹੀਂ ਇਹਨੂੰ ਕਹਿ ਸਕਦੇ, ਇਹ ਥਰੂ ਐਂਡ ਥਰੂ ਕਰੈਕ ਆ ਔਰ ਪਿੱਲਰ ਦੇ ਉੱਪਰ ਆ, ਉੱਪਰ ਬੀਮ ਜਾ ਰਿਹਾ। ਉੱਪਰਲੀ ਬਿਲਡਿੰਗ ਦਾ ਹਾਲ ਕੀ ਹੋਊਗਾ ਜਿਹੜੀਆਂ ਉੱਪਰਲੀਆਂ ਮੰਜ਼ਿਲਾਂ? ਸੋ ਇਸ ਕਰਕੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਤੁਹਾਡੇ ਥਰੂ ਮੈਂ ਇਹ ਕਹਿਣਾ ਚਾਹੁੰਦਾ ਔਰ ਇਹ ਕੁਐਸਚਨ ਵੀ ਕਰਦਾ ਕਿ ਉਹ ਇਸ ਗੱਲ ਦਾ ਜਵਾਬ ਦੇਣ ਵੀ ਜਿਹੜਾ ਪਰਚਾ ਦਰਜ ਹੋਇਆ, ਇਨਵੈਸਟੀਗੇਸ਼ਨ ਅਫਸਰ ਨੂੰ ਉਹਨਾਂ ਨੇ ਫਾਲੋ ਅਪ ਕੀਤਾ ਵੀ ਤੂੰ ਕੀ ਕੀਤਾ, ਵੀ ਤੂੰ ਕੀ ਇਨਵੈਸਟੀਗੇਸ਼ਨ ਕੀਤੀ, ਕਿਹਨੂੰ ਕਿਹਨੂੰ ਬੁਲਾਇਆ, ਪ੍ਰੋਗਰੈਸ ਇਸ ਵੇਲੇ ਕੀ ਆ, ਇਨਵੈਸਟੀਗੇਸ਼ਨ ਦੀ ਸਟੇਟਸ ਕੀ ਆ।
ਸਰ, ਅੱਜ ਤਾਂ
ਉਹ ਤੋਂ ਅਸੀਂ ਇਸ ਗੱਲ ਤੋਂ ਬਹੁਤ ਨਿਰਾਸ਼ ਹਾਂ ਵੀ ਇਹ ਪ੍ਰੋਪਰ ਨਹੀਂ ਹੋ ਰਿਹਾ ਕੰਮ ਕੋਈ।
ਠੀਕ, ਓਕੇ।
ਗਿਲਟੀ ਆਦਮੀਆਂ ਨੂੰ ਦਬਾਇਆ ਜਾ ਰਿਹਾ, ਬਚਾਇਆ ਜਾ ਰਿਹਾ।
ਹਾਂਜੀ ਵਕੀਲ ਸਾਹਿਬ, ਕੀ ਹੈਗਾ ਮੈਟਰ ਇਹ?
ਇਹ ਨਵੀਂ ਬਿਲਡਿੰਗ ਬਣੀ ਹੈ, 10 ਅਪ੍ਰੈਲ ਨੂੰ ਆਪਾਂ ਇੱਧਰ ਸ਼ਿਫਟ ਹੋਏ ਆ। ਵਿਦ ਇਨ 6 ਮੰਥਸ ਦੇਖੋ, ਬਿਲਡਿੰਗ ਦੇ ਵਿੱਚ ਕਰੈਕ ਆਣੇ ਸ਼ੁਰੂ ਹੋ ਗਏ ਤੇ ਹੁਣ ਇਹ ਇਦਾਂ ਲੱਗਦਾ ਵਾ ਜਿੱਦਾਂ ਇਹ ਦੀਵਾਰ ਗਿਰੀ ਜਾਣੀ ਹੈ। ਇੰਨਾ ਵੱਡਾ ਇਹਦੇ ਵਿੱਚ ਗੈਪ ਆ ਰਿਹਾ, ਕਰੈਕ ਆਇਆ ਹੋਇਆ ਹੈ। ਇੱਧਰੋਂ ਵੀ ਆਇਆ ਤੇ ਬਾਹਰੋਂ ਵੀ ਦੇਖੋ, ਬਾਹਰ ਕਿੰਨਾ ਵੱਡਾ ਕਰੈਕ ਹੈ। ਆਹ ਦੇਖੋ, ਕਰੈਕ ਜਿਹੜਾ ਬਾਹਰ ਆਇਆ ਹੋਇਆ, ਬਿਲਕੁਲ ਹੀ ਸੈਪਰੇਟ ਹੋ ਗਈ ਹੈ ਦੋ ਹੀ ਪਾਸਿਓਂ, ਉੱਪਰ ਤੇ ਨੀਚੇ।
ਸਰ, ਤਰੇੜਾਂ ਆਈਆਂ ਹੁਣ ਦੀਵਾਰ ਵਿੱਚ, ਸਹਿਮ ਦਾ ਮਾਹੌਲ ਬਣ ਗਿਆ, ਕੀ ਕਹਿਣਾ ਇਹਦੇ ਬਾਰੇ?
ਦੇਖੋ, ਕਰੈਕ ਕਾਫੀ ਜ਼ਿਆਦਾ ਆ। ਇੰਨਾ 6 ਮਹੀਨੇ ਚ ਬਿਲਡ ਸਿਰਫ ਹੋਇਆ ਬਿਲਡਿੰਗ ਬਣੀ ਨੂੰ ਔਰ ਐਡਾ ਜ਼ਿਆਦਾ ਕਰੈਕ ਆ ਰਿਹਾ, ਗੈਪ ਪੈ ਰਿਹਾ ਦੀਵਾਰਾਂ ਦੇ ਵਿੱਚ। ਐਦਾਂ ਲੱਗਦਾ ਹੈ ਕਿ ਇਹ ਬਿਲਡਿੰਗ ਜਿਹੜੀ ਆ ਜਲਦੀ ਹੀ ਡਿਮੋਲਿਸ਼ ਹੋ ਸਕਦੀ ਹੈ, ਗਿਰ ਸਕਦੀ ਹੈ। ਇਹ ਕੋਈ ਸੇਫਟੀ ਮੈਜਰਸ ਹੈ ਗੌਰਮੈਂਟ ਵੱਲੋਂ ਵੀ ਕੁਛ ਨਹੀਂ ਦੇਖਿਆ ਜਾ ਰਿਹਾ ਵੀ ਇਹ ਬਿਲਡਿੰਗ ਨੂੰ ਜਿਹੜਾ ਠੇਕੇਦਾਰ ਆ ਉੱਤੇ ਪਰਚਾ ਜ਼ਰੂਰ ਹੋਇਆ, ਲੇਕਿਨ ਉਹਦੀ ਅਰੈਸਟ ਨਹੀਂ ਪਈ ਹਾਲੇ ਤੱਕ, ਕਿਉਂਕਿ ਇਹਦੇ ਨਾਲ ਸੁਪਰਵਾਈਜ਼ਰ ਸੀਗਾ, ਉਹਨੂੰ ਵੀ ਅਰੈਸਟ ਨਹੀਂ ਕੀਤਾ ਗਿਆ। ਪਰਚਾ ਹੋਇਆ ਨੂੰ ਵੀ ਤਕਰੀਬਨ 15 ਦਿਨ ਹੋ ਗਏ ਆ। ਤੇ ਸਾਡੀ ਤਾਂ ਇਹੀ ਅਪੀਲ ਹੈ ਕਿ ਠੇਕੇਦਾਰ ਤੇ ਜਿਹੜਾ ਸੁਪਰਵਾਈਜ਼ਰ ਆ ਉੱਤੇ ਜਲਦ ਤੋਂ ਜਲਦ ਕਾਰਵਾਈ ਹੋਵੇ ਤੇ ਜਿਹੜਾ ਵੀ ਸਾਡਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਦਵਾਇਆ ਜਾਵੇ ਤੇ ਇਹਦੀ ਰਿਪੇਅਰ ਕਰਵਾਈ ਜਾਵੇ। ਗੌਰਮੈਂਟ ਆਪਣੇ ਵੱਲੋਂ ਹੀ ਕਹਿੰਦੇ ਇਹਦੀ ਰਿਪੇਅਰ ਕਰਾਵੇ, ਕਿਉਂਕਿ ਇਹ ਜਦੋਂ ਬਿਲਡਿੰਗ ਬਣੀ ਆ, ਸਾਡੇ ਕੋਲੋਂ ਉਹਨਾਂ ਨੇ ਖੁਦ ਅਸੀਂ ਪੈਸੇ ਦਿੱਤੇ ਹੋਏ ਆ 2,90,000 ਰੁਪਇਆ ਇਸ ਇੱਕ ਕਮਰੇ ਦੇ ਲਈ, ਤੇ ਬਾਅਦ ਚ ਵੀ ਅਸੀਂ ਐਕਸਪੈਂਸ ਕੀਤੇ ਇਹਦੇ ਕਾਫੀ।
ਸਰ, 4 ਲੱਖ ਰੁਪਏ, 4 ਲੱਖ ਦਿੱਤਾ ਹੈ, 2,90,000 ਥੋੜ੍ਹੀ।
4 ਲੱਖ ਰੁਪਇਆ, 4 ਲੱਖ ਰੁਪਇਆ ਦੇ ਚੁੱਕੇ ਹਾਂ। ਤੇ ਸਾਡੀ ਇਹ ਹੈ ਕਿ ਸਾਨੂੰ ਇਹੀ ਅਪੀਲ ਹੈ ਕਿ ਜਿੰਨਾ ਵੀ ਸਾਡਾ ਜੋ ਨੁਕਸਾਨ ਹੋ ਰਿਹਾ ਇਸ ਬਿਲਡਿੰਗ ਦਾ, ਉਹਨੂੰ ਕਵਰ ਕੀਤਾ ਜਾਵੇ।
ਸਰ, ਜਿਹੜੀ ਮੰਗ ਤੁਸੀਂ ਰੱਖ ਰਹੇ ਆ, ਬਾਹਰ ਐਸੋਸੀਏਸ਼ਨ ਨੂੰ ਕਹਿ ਰਹੇ ਆ ਜਾਂ ਆਪਣੇ ਹਾਈ ਕੋਰਟ ਨੂੰ ਕਹਿ ਰਹੇ ਆ, ਕਿੱਥੋਂ ਮੰਗ ਰਹੇ ਆ?
ਅਸੀਂ ਐਡਮਿਨਿਸਟ੍ਰੇਸ਼ਨ ਨੂੰ ਕਹਿ ਰਹੇ ਹਾਂ ਕਿ ਉਹ ਵੀ ਆਪਣੇ ਲੈਵਲ ਤੇ ਠੇਕੇਦਾਰ ਤੇ ਸੁਪਰਵਾਈਜ਼ਰ ਨੂੰ ਜੋ ਕਾਰਵਾਈ ਬਣਦੀ ਕੀਤੀ ਜਾਵੇ।
ਅੱਛਾ ਜੀ।
ਇਹ।